ਇਹਦੇ ਸਿਰ 'ਚ ਤੇ ਪਾਣੀ ਪੂਣੀ ਵੀ ਪਾਇਆ ਵਾ, ਇਹ ਉੱਠ ਨਹੀਂ ਡਿਆ। ਇਹ ਵਿਚਾਰਾ ਜਿਹਾ ਉਹਦਾ ਆਖਰੀ ਸਾਹਾਂ ਤੇ ਹੀ ਆ। ਉੱਠ ਪੁੱਤ, ਉੱਠ।
ਹਾਂ ਹਾਏ ਵੇ ਮੰਨੇ, ਇਹਨੂੰ ਕੀ ਹੋ ਗਿਆ ਵਾ?
ਪਤਾ ਨਹੀਂ ਮਾਤਾ, ਮੈਂ ਅੱਗੇ ਵੀ ਗਿਆ ਆਇਆ ਸੀ ਤੇ ਮੈਂ ਪਾਣੀ ਪੂਣੀ ਪਾਇਆ ਸਿਰ ਤੇ, ਪਰ ਉੱਠ ਨਹੀਂ ਡਿਆ।
ਤੈਨੂੰ ਰਾਤ ਅੰਦਰ ਨਹੀਂ ਸੀ ਬੱਧਾ?
ਅਜੇ ਕਿਹੜੀ ਇੰਨੀ ਠੰਡ ਵਾ, ਸੌਰਾ ਹੀ ਆ ਇਹਦਾ।
ਹਾਏ ਭਾਵੇਂ ਠੰਡ ਠੁੰਡ ਲੱਗ ਗਈ ਹੋਵੇ, ਫੇਰ ਵੀ ਜਾਨਵਰ ਵਾ, ਬੱਚਾ ਵਾ ਛੋਟਾ, ਤੂੰ ਇਹਨੂੰ ਅੰਦਰ ਹੀ ਬੰਨ੍ਹਣਾ ਉੱਥੇ ਤੂੜੀ ਦੇ ਲਾਗੇ। ਕੱਲ ਠੀਕ ਠਾਕ ਹੀ ਰਾਤੀ?
ਨਹੀਂ, ਕੱਲ ਤੇ ਠੀਕ ਸੀ, ਪਤਾ ਨਹੀਂ ਕੀ ਹੋ ਗਿਆ। ਉਹ ਵੀ ਠੀਕ ਠਾਕ ਆ।
ਉਹ ਸਿਆਣਾ ਵਾ ਨਾ, ਇਹ ਅਜੇ ਨਿਆਣਾ ਵਾ। ਹਾਏ ਹੁਣ ਭਾਵੇਂ ਮਹੀਂ ਨਾ ਮਿਲੇ, ਕਿੱਦਾਂ ਉਹ ਗੱਲ ਧਾਰ ਕੱਢਣੀ ਇਹ ਤੋਂ ਬਗੈਰ, ਉਹ ਤੋਂ ਬਗੈਰ ਤੋਂ ਮਿਲਦੀ ਵੀ ਨਹੀਂ ਹੁੰਦੀ।
ਮੈਂ ਕਿਹਾ ਨਾ ਇਹਨੂੰ ਉਹ ਲੱਗਣੀਆਂ ਭੂਕਣੀਆਂ ਜੀਆਂ।
ਆਹੋ ਚੱਲ ਭੂਕਣੀਆਂ ਤਾਂ ਲੱਗੀਆਂ ਤੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿ ਭੂਕਣੀਆਂ ਲੱਗੀਆਂ, ਚਲੋ ਦੁੱਧ ਵੱਧ ਘੱਟ ਹੋ ਜਾਂਦਾ।
ਮਾਤਾ ਉਹਨਾਂ ਕਮਜ਼ੋਰੀ ਹੋ ਜਾਂਦੀ ਹੈ ਨਾ।
ਹੂੰ ਵੱਧ।
ਚਲ ਮੈਂ ਡਾਕਟਰ ਨੂੰ ਕਰਦਾ ਫੋਨ, ਟੀਕੇ ਟੂਕੇ ਲਾਉਂਦਾ ਤਾਕਤ ਵਾਲੇ।
ਆਹੋ ਲਵਾ, ਨਹੀਂ ਤੇ ਇਹਨੂੰ ਗਲੂਕੋਸ਼ ਲਵਾ ਦੇ।
ਚਲ ਵੇਖਣਾ ਮੱਝ ਜੇ ਮਿਲ ਗਈ ਤੇ।
ਆਹੋ ਵੇਖ ਮੱਝ ਨੇ ਕਿੱਥੇ ਇਹ ਤੋਂ ਬਗੈਰ ਮਿਲਣਾ ਵਾ।
ਚਲੋ ਵੇਖਦੇ ਟਰਾਈ ਕਰਕੇ ਪਹਾੜਾ ਪੂੜਾ ਪਾ ਕੇ।
ਆਹੋ ਚੱਲ ਵੇਖ ਲਾ, ਦੱਸ ਵੇਖ ਲਾ, ਚੰਗਾ ਭਲਾ ਹੀ ਰਾਤੀ ਤਾਂ ਰਾਤ ਰਾਤ ਹੀ ਵੇਖ ਕਿੱਦਾਂ ਡਿੱਗ ਪਿਆ ਈ। ਉੱਠ। ਅੱਖਾਂ ਤੇ ਤਾੜੇ ਲੱਗੀਆਂ ਤੇ ਡਾਕਟਰ ਨੂੰ ਸੱਦਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਐਵੇਂ ਮਾੜੇ ਜਿਹੇ ਸਾਹ ਹੀ ਲੈਣ ਡਿਆ ਵਾ। ਨਿਆਣਿਆਂ ਦਾ ਕੋਈ ਨੀ ਹਾਲ, ਪਹਿਲਾਂ ਵੇਖਦੇ ਨੀਗੇ। ਇਹਦੇ ਨਾਲ ਝੱਟ ਧਾਰ ਕੱਢੀ ਜਾਂਦੀ ਸੀ, ਝੱਟ ਮਿਲ ਪੈਂਦੀ ਸੀ। ਹੁਣ ਵੇਖੀਏ ਕਿੱਦਾਂ ਇਹਨੇ ਵੀ ਟੇਟਣੀਆਂ ਵਿਖਾਲਣੀਆਂ।
ਮੰਮੀ ਨੂੰ ਕਿੰਨੀ ਵਾਰੀ ਕਿਹਾ ਕਿ ਪੱਤੇ ਲੈ ਜਾਓ ਲੈ ਜਾਓ, ਪਰ ਮੰਮੀ ਵੀ ਇੱਕੋ ਗੱਲ ਤੇ ਅੜੀ ਆ ਤੇ ਮੈਂ ਵੀ ਅੜੀ ਆ ਵੀ ਮੈਂ ਨਹੀਂ ਭੁਰਜੀ ਬਣਾਉਣੀ ਇਹਦੀ।
ਵੇਖਾਂ ਫਿਰ ਮੰਨੇ।
ਹਾਂਜੀ ਹਾਂਜੀ, ਵੇਖੋ ਭਲਾ।
ਮੰਮੀ। ਆ ਵੀ ਪਾ ਦੋ ਹਾਂ ਮੱਝਾਂ ਨੂੰ ਮੂਲੀਆਂ ਦੇ ਪੱਤੇ, ਕੀ ਕਰਨੇ ਆ?
ਹਾਂ ਦੱਸ। ਮੈਂ ਲੱਗੀ ਆ ਧਾਰ ਕੱਢਣਾ, ਵੇਖ ਕੱਟੇ ਦਾ ਇਹ ਨੀ ਤੈਨੂੰ ਦੱਸਿਆ ਕਿ ਕਿੱਦਾਂ ਪਿਆ ਵਾ।
ਹਾਏ ਹਾਏ, ਇਹਨੂੰ ਕੀ ਹੋ ਗਿਆ?
ਪਰ ਤੂੰ ਹਵੇਲੀ ਵੱਲ ਧਿਆਨ ਮਾਰਨਾ ਤੇ ਤੈਨੂੰ ਪਤਾ ਹੋਵੇ ਇਹਨੂੰ ਕੀ ਹੋ ਗਿਆ।
ਮੰਮੀ ਵੇਲੀ ਜੋ ਤੁਸੀਂ ਦੋ ਜਾਣੇ ਤੇ ਹੈਗੇ।
ਅੱਛਾ ਤੇਰਾ ਕੋਈ ਫਰਜ਼ ਨਹੀਂ, ਤੇਰਾ ਦੁੱਧ ਪੀਣ ਦਾ ਹੀ ਫਰਜ਼ ਵਾ, ਤੇਰਾ ਜਾਨਵਰਾਂ ਨੂੰ ਵੇਖਣ ਨੂੰ ਨਹੀਂ ਹੈਗਾ। ਜਾਂ ਇੱਧਰ ਗੇੜਾ ਲਾਵੇਂ ਕਿਸੇ ਵੇਲੇ ਮੇਰੇ ਕੋਲ ਨਹੀਂ ਵੀ ਇੱਧਰ ਆ ਜਾਂਦਾ, ਤੂੰ ਤਾਂ ਆਇਆ ਕਰ।
ਮੰਮੀ ਮੈਂ ਆਪਣਾ ਨਿਆਣਾ ਸਾਂਭਦੀ ਆ ਤੇ ਮਨਜੋਤ ਕਿਤੇ ਆ ਪਸ਼ੂਆਂ ਵੱਲ ਵੀ ਨਹੀਂ ਵੇਖ ਸਕਦਾ।
ਚੱਲ ਵੇਖਦਾ ਤਾਂ ਹੈਗਾ, ਪਰ ਫੇਰ ਵੀ ਨਾ ਆਪਣਾ ਵੀ ਸਾਡਾ ਫਰਜ਼ ਬਣਦਾ ਵੀ ਹਵੇਲੀ ਵੱਲ ਝਾਤੀ, ਨਾਲੇ ਇਹ ਕਿਹੜੇ ਬਗਾਨੀ ਹਵੇਲੀ ਵੱਲ ਝਾਤੀ ਮਾਰਨੀ, ਮਾਰਨੀ ਤਾਂ ਆਪਣੀ ਵੱਲ ਹੀ ਆ।
ਉਹ ਤਾਂ ਗੱਲ ਹੈਗੀ ਆ, ਇਹਦੇ ਵੱਲ ਤੇ ਵੇਖ ਕੇ ਵਿਚਾਰੇ ਵੱਲ ਦੁੱਖ ਹੀ ਬੜਾ ਲੱਗਣਾ।
ਜਿਹੜਾ ਲਵੇਰਾ ਹੁੰਦਾ ਨਾ, ਉਹ ਜਨਾਨੀ ਦਾ ਹੱਥ ਵੱਸ ਹੁੰਦਾ ਵਾ।
ਨਾਲੇ ਮੇਰੀ ਗੱਲ ਸੁਣ, ਇਹਨੂੰ ਮੈਂ ਕਿਹਾ ਸੀ ਵੀ ਮਾਸਾ ਮੂਲੀਆਂ ਦੀ ਭੁਰਜੀ ਬਣਾਈ ਆਵੇ, ਕਿਆ ਸੋਹਣੇ ਪੱਤੇ ਜਿਹੜੇ ਲੈ ਕੇ ਤੇ ਆ ਗਈ, ਮਾਸਾ ਸੂਮ ਪੁਣਾ ਨੀ ਇਹ ਬੁੱਢੀ ਚ ਹੈਗਾ।
30 ਰੁਪਏ ਕਿਲੋ ਆ।
ਇਹਨੂੰ ਕੀ ਭਾਵੇਂ 60 ਲਿਆ ਕੇ ਦਓ ਹਾਂ, ਇਹਨੇ ਤਾਂ ਮਾਰਨੇ ਮਰ ਜਾ ਮੂਲੀਆਂ ਲਾ ਲਈਆਂ ਤੇ ਵੇ ਅੱਜ ਦੋ ਮੂਲੀਆਂ ਪਾਉਂਦੀ ਤੇ ਭੁਰਜੀ ਬਣਾਉਂਦੀ।
ਕਿੱਦਾਂ ਦੇ ਪੱਤੇ ਵੇ।
ਖਾਣੀ ਭੁਰਜੀ ਖਾਣੀ?
ਚੱਲ ਜੇ ਉਹ ਨਾ ਖਾਂਦਾ ਤਾਂ ਅਸੀਂ ਤਾਂ ਖਾਂਦੇ ਹੀ ਨਾ।
ਹੁਣ ਮੰਮੀ ਦੇ ਮੂੰਹ ਤੇ ਆ ਕੇ ਤੇ ਖਾਈਦਾ ਤੇ ਓਦਾਂ ਕਹਿੰਦੇ ਕਦੀ ਮੂਲੀਆਂ ਦੇ ਪਰੌਂਠੇ ਦੇ ਦੇ, ਕਦੀ ਭੁਰਜੀ ਦੇ ਦੇ ਮੈਨੂੰ, ਤੇ ਤੁਸੀਂ ਮੈਨੂੰ ਗਾਲਾਂ ਫਰਾਉਂਦੇ ਆ।
ਹਰੀ ਸਬਜ਼ੀ ਇੰਜ ਹੁੰਦੀ ਏ।
ਲੈ ਲਾ ਮੰਮੀ, ਆ ਵੇਲਾ ਰਾਤੀ ਕਹਿਣ ਡਿਆ ਸੀ ਵੀ ਮੂਲੀਆਂ ਜਿਹੜੀਆਂ ਲਿਆਂਦੀਆਂ ਕੱਲੇ ਪਰੌਂਠੇ ਬਣਾਈ, ਭੁਰਜੀ ਬਣਾ ਕੇ ਨਾ ਮੱਥੇ ਮਾਰਦੀ ਤੇ ਆਲੂ ਨਿਊਟਰੀ ਬਣਾਈ।
ਆ
ਤੁਹਾਡਾ ਨੀ ਮੈਨੂੰ ਕੁਛ ਪਤਾ ਲੱਗਦਾ, ਧਾਰ ਕੱਢਣੀ ਆਉਂਦੀ ਆ?
ਤੇ ਆਉਂਦੀ ਆ ਮੰਮੀ।
ਲੈ ਕੁੜੀ, ਉਦੋਂ ਦਾ ਤੂੰ ਨਾਂ ਹੀ ਨਹੀਂ ਲਿਆ ਵੀ ਮੈਨੂੰ ਧਾਰ ਕੱਢਣੀ ਆਉਂਦੀ ਆ। ਵੇਖ ਲੈ ਇਹਦੀਆਂ ਚਲਾਕੀਆਂ। ਆ ਲੈ ਫੜ ਫਿਰ ਅੱਜ ਹੀ ਤੇ ਕੱਢ ਧਾਰ।
ਲੈ
ਜੇ ਆਉਂਦੀ ਤੇ ਮੈਂ ਤਾਂ ਐਵੇਂ ਕਿਤੇ ਜਾ ਕੇ ਕਿਤੇ ਰਹਿ ਨਹੀਂ ਸਕਦੀ, ਕਿਤੇ ਮੈਨੂੰ ਜਾਣਾ ਹੀ ਪੈ ਜਾਂਦਾ।
ਚੱਲ ਮਾਤਾ ਨੂੰ ਸੁੱਖ ਦੇ।
ਆਹੋ।
ਆ ਤੇ ਫਸਣ ਵਾਲੀ ਆਪੇ ਫਸਦੀ ਹੈ, ਤੈਨੂੰ ਕੌਣ ਬਚਾਵੇ ਵਾਲੀ ਗੱਲ ਹੋ ਗਈ।
ਲੈ ਆ ਕੰਮ ਕਰਦਾ ਫਸ ਗਈ ਘਰ ਦਾ ਕੰਮ।
ਘਰ ਦੇ ਕੰਮ ਕਰ ਨਹੀਂ ਸਕਦੇ।
ਚੱਲ ਚੱਲ, ਬਾਬੇ ਦਾ ਨਾਂ ਲੈ ਕੇ ਤੇ ਚੋ ਧਾਰ।
ਸਾਡੇ ਹੀ ਸਾਡੇ ਹੀ ਆ ਇੱਧਰ ਮਾਤਾ ਆਹ ਮਾਲਵੇ ਜਿਹੜਾ ਸਭ ਜਨਾਨੀਆਂ ਸਾਂਭਦੀਆਂ ਵੇ।
ਖਰਿਆ ਤੇਰੇ ਕੋਈ ਮਿਲ ਜੇ। ਹਾਂ। ਪੱਠਾ ਦੱਥਾ ਉਹ ਪਾਉਂਦੀਆਂ ਵਾ।
ਉਧਰ ਤੇ ਬਹਿੰਦੇ ਵੀ ਪੁੱਠੇ ਪਾਸੇ ਆ, ਉਹ ਸਾਨੂੰ ਪੁੱਠਾ ਪਾਸਾ ਕਹਿੰਦੇ ਹੀ ਆ।
ਚੱਲ ਕੋਈ ਨਹੀਂ, ਤੂੰ ਆਪਣੇ
ਕੱਟਾ ਛੱਡਣਾ ਨਹੀਂ ਆ, ਉਹ ਦੂਜਾ ਛੱਡ ਦੋ। ਇਹ ਕਿਹੜੇ ਉਹ ਵਾ ਵੀ ਜਾਨਵਰ ਜਾਨਵਰ ਕਹਿਣ ਡਈ ਆ ਵੀ ਬੰਦੇ ਆ ਜਿਨ੍ਹਾਂ ਨੇ ਇੱਕ ਦੂਜੇ ਨਾਲ ਬਰਿਸਕਾਂ ਕਰਨੀਆਂ, ਇਹਨਾਂ ਨੇ ਮਿਲ ਜਾਣਾ ਹੀ ਆ।
ਨਹੀਂ, ਇਹਨਾਂ ਨੂੰ ਸਾਰਾ ਇਹਨਾਂ ਨੂੰ ਵੀ ਸਾਰਾ ਹੀ ਪਤਾ ਹੁੰਦਾ ਵਾ।
ਕਿਸਾਨ ਹੁੰਦੀ ਹੈ ਯਾਰ ਇਹਨਾਂ ਨੂੰ ਅਵੇ ਨਾ ਕੱਢ ਕੇ।
ਲਫਾਫੇ ਚੁੱਕ ਲਾ, ਪੈਰ ਚ ਹੀ ਨਾ ਅੜ ਜਾਣ। ਲੈ ਇਹ ਹੁਣ ਚੁੰਗਣ ਲੱਗ ਪਿਆ ਈ ਓ। ਇਹਦਾ ਤਾਂ
ਉਹਦਾ ਮੰਮੀ ਇਹਨਾਂ ਚ ਨਹੀਂ ਮੇਰ ਤੇਰ ਹੁੰਦੀ। ਇਹ ਜਿਹੜੇ ਆ ਨਾ ਹੈਂ?
ਪਤਾ ਹੀ ਪਤਾ ਹੀ ਨਹੀਂ ਲੱਗਾ ਇਹਨੂੰ, ਪਤਾ ਹੀ ਨਹੀਂ ਲੱਗਾ। ਨਹੀਂ ਤੇ ਇਹ ਆ ਵੀ ਨਹੀਂ ਨਹੀਂ ਪਤਾ ਕਿਉਂ ਨਹੀਂ ਹੁੰਦਾ, ਪਤਾ ਸਾਰਾ ਹੀ ਆ, ਖਿਆਲ ਨਹੀਂ ਕੀਤਾ, ਪੱਠਿਆਂ ਦੇ ਲਾਲਚ ਹਰੇ ਚ ਲੱਗੀ ਆ।
ਮਾਤਾ
ਤੇ ਵੇਖਿਆ ਮੂਲੀਆਂ ਦੇ ਪੱਤੇ ਕੰਮ ਆ ਗਏ, ਐਵੇਂ ਗੁੱਸੇ ਹੋਈ ਜਾਂਦੇ।
ਚੱਲ ਸ਼ੁਕਰ ਕਰਦੀ ਪਰਮਾਤਮਾ ਦੇ ਘਰ ਨੂੰ ਮਿਲ ਪਏ ਪਰੇ, ਨਿਆਣੇ ਨੇ ਦੁੱਧ ਕਿੱਥੋਂ ਪੀਣਾ ਸਾਰੀ ਦਿਹਾੜੀ।
ਸਹੀ ਗੱਲ ਆ, ਮੁੱਲ ਦਾ ਦੁੱਧ ਕਿਹੜਾ ਨਾ ਹੁੰਦਾ ਵਾ।
ਨਾ ਨਾ, ਇੱਥੇ ਕਿਹੜਾ ਵਾਰਾ ਖਾਣਾ ਨਿਆਣੇ ਨੇ ਪੀਣਾ।
ਆਪਣੇ ਘਰ ਕੰਮ ਕਰਕੇ ਤੇ ਜੇ ਖਿੱਚ ਲੋ ਤੇ ਧਾਰ ਵੀ ਕੱਢੀ ਜਾਂਦੀ ਤੇ ਉਹਦੇ 'ਚ ਨਹੀਂ ਕੋਈ ਮੁਸ਼ਕਲ ਹੈਗੀ।
ਹਾਂ।
ਬਸ ਇਹੋ ਹੀ ਆ ਵੀ ਫਿਰ ਘਰ ਦੇ ਕੰਮ ਜਮਾ ਹੋ ਜਾਂਦੇ ਜੇ ਸਾਰੇ ਜਾਣੇ ਹਵੇਲੀ ਚ ਆ ਜਾਓ ਤੇ।
ਉਹ ਕੋਈ ਗੱਲ ਨਹੀਂ, ਘਰ ਦੇ ਕੰਮ ਵੀ ਹੋ ਜਾਣਗੇ, ਇਹ ਕੰਮ ਜ਼ਰੂਰੀ ਘਰ ਕੰਮਾਂ ਨੂੰ।
ਮੇਰੀ ਭੈਣ ਸਾਰਾ ਕੰਮ ਕਰਦੀ ਏ।
ਅੱਛਾ।
ਉਹਦੀ ਸੱਸ ਹੈਗੀ ਉੱਥੇ।
ਇਹ ਕੰਮਾਂ ਨੂੰ ਰੋਈ ਜਾਂਦੀ ਆ, ਫੇਰ ਕਹਿੰਦੀ ਮੈਨੂੰ ਕਹਿੰਦੇ ਆ।
ਹਾਂ।
ਕਿੰਨੇ ਕ ਕੰਮ ਆ ਤੈਨੂੰ ਦੱਸ ਮੈਨੂੰ, ਆ ਪੱਕੇ ਘਰ ਵਾ, ਕਿਹੜੇ ਤੂੰ ਪੋਚੇ ਫੇਰਨੇ।
ਚੱਲ ਕੇ ਉਹਨੂੰ ਪਿਆ ਦੇਣਾ ਸਾਰਾ।
ਮੰਮੀ ਵੇਂਦੀ ਬੜਾ ਹੀ ਮੇਰੇ ਵੱਲ ਨੂੰ।
ਕੋਈ ਗੱਲ ਨਹੀਂ, ਅੱਗੇ ਖਲੋਤੀ ਤਾਂ ਹੈਗੀ ਸੀ, ਹਰਿਆ ਮਿਲ ਜੇ। ਮਾੜਾ ਜਿਹਾ ਨਾ ਗਾੜੀ ਖਲੋ ਜਾ।
ਦਾਜ ਚਾਹੀਏ ਨਾ ਤਾਂ ਵਹਿੰਦੀ ਹੈ।
ਉਹਨੂੰ ਪਤਾ ਵਾ ਇੰਨੀ ਸੋਹਣੀ ਕੁੜੀ ਹਵੇਲੀ ਚ ਆਈ ਹੈ ਕਿਤੇ।
ਆਹੋ, ਉਹਨੂੰ ਪਤਾ ਵਹੁਟੀ ਅੱਜ ਆਈ, ਵਹੁਟੀ ਧਾਰ ਕੱਢਣ ਲੱਗੀ ਆ, ਤਾਂ ਹੁਣ ਵੇਲਾ ਮਿਲ ਪੈਣ ਲੱਗੀ, ਨਹੀਂ ਤੇ
ਆਹੋ।
ਹਾਂ।
ਹਾਂ।
ਉਹ ਵੀ ਵੇਖਣ ਦੀ ਹੋਣੀ ਆ, ਅੱਜ ਮੰਨੇ ਦੀ ਤੇ ਵਹੁਟੀ ਦੀ ਬਣ ਬੜੀ ਡਈ ਆ।
ਤੁਹਾਡਾ ਤੇ ਇਹੋ ਕੁੱਤੀ ਚੀਕਾ ਰਹਿਣਾ।
ਕਹਿੰਦੇ ਮੰਮੀ
ਵੇਖ ਆ, ਵੇਖ ਲਾ ਚਲਾਕੀਆਂ ਇਹਦੀਆਂ।
ਚੰਗਾ ਭਲਾ ਹੁੰਦੀ ਆ।
ਹੈਂ?
ਹਾਂ।
ਤੇ ਜਦੋਂ ਮੰਮੀ ਤੁਸੀਂ ਤਾਈ ਨੂੰ ਕਹਿ ਦਿੰਦੇ ਨੇ ਵਾਂਢੇ ਜਾਣ ਲੱਗਾ, ਤੇ ਫਿਰ ਮੈਂ ਐਵੇਂ ਖੇਚਲ ਕਰਨੀ ਹੁੰਦੀ।
ਤੇ ਮੈਨੂੰ ਜਦੋਂ ਤੂੰ ਕਿਹਾ ਹੀ ਨਹੀਂ ਕਦੀ, ਕਿਹਾ ਵਾ ਚਾਅ ਦੇ ਨਾਲ ਵੀ ਮੰਮੀ ਤੂੰ ਜਾ, ਮੈਨੂੰ ਧਾਰ ਕੱਢਣੀ ਆਉਂਦੀ ਆ।
ਤੇ ਮੇਰਾ ਜੀ ਨਹੀਂ ਲੱਗਦਾ ਤੁਹਾਡੇ ਤੋਂ ਬਿਨਾਂ, ਮੈਂ ਤਾਂ ਨਹੀਂ ਦੱਸਦੀ।
ਤੇ ਓਦਾਂ ਕਿਹਾ ਕਰ, ਨਾ ਜਾ, ਇਹੋ ਜਿਹੀ ਚਲਾਕੀਆਂ ਨਾ ਨਾ ਕਰਿਆ ਕਰ, ਝੂਠ ਨਾ ਨਾ ਮਾਰਿਆ ਕਰ ਵੀ ਮੈਨੂੰ ਜਾਚ ਹੀ ਨੀ ਗੀ।
ਨਹੀਂ ਮੰਮੀ, ਉਹ ਤੇ ਮੁੰਡਾ ਨਿੱਕਾ ਸੀਗਾ ਤਾਂ ਕਰਕੇ।
ਚੱਲ ਹੁਣ ਸਿਆਲ ਗਾੜੀ ਆ ਗਿਆ, ਮੈਂ ਮੁੰਡਾ ਲੈ ਕੇ ਵਿਆਹ ਕਰੂੰਗੀ ਰਜਾਈ 'ਚ, ਤੇ ਧਾਰ ਤੂੰ ਹੀ ਕੱਢਣ ਸਵਖਤੇ ਆਇਆ ਕਰੇਂਗੀ।
ਮੁੰਡੇ ਨੇ ਤਾਂ ਹੁਣ ਸਕੂਲੇ ਚਲ ਜਿਆ ਕਰਨਾ, ਹੁਣ ਤੁਸੀਂ ਕੀ ਵਿਆਹ ਕਰਨਾ।
ਕੋਈ ਨੀ, ਮੈਂ ਵੀ ਹੁਣ ਬਹਾਨੇ ਬਥੇਰੇ ਲਾ ਲੂੰਗੀ, ਜਿੱਦਾਂ ਤੂੰ ਲਾਉਂਦੀ ਰਹੀ, ਹੁਣ ਮੇਰੇ ਕੋਲ ਨਾ ਲੱਗਣਗੇ।
ਚੱਲ ਮੰਮੀ, ਨਵੀਂ ਸਵੀਂ ਸੀ ਮੈਂ ਉਦੋਂ।
ਚੱਲ ਮੱਝ ਲੱਗੀਆਂ ਲੜੀ ਜਾਓ।
ਦੁੱਧ 'ਚ ਲੜਾਈ ਪੈ ਜਾਣੀ ਸਾਰੀ।
ਹਾਂ।
ਨਾਲੇ ਅਸੀਂ ਲੜਨ ਥੋੜਾ ਡਏ ਆਂ, ਅਸੀਂ ਤੇ ਉਦਾਂ ਹੀ ਮਜ਼ਾਕ ਮਸਤੀ ਕਰਨ ਡਏ ਆਂ।
ਆ ਨੋਕ ਝੋਕ ਹੀ ਕਰਨ ਡੀਆਂ, ਲੜਦੀਆਂ ਨੀ, ਤੂੰ ਫਿਕਰ ਨਾ ਕਰ।
ਆ ਮੁੜ ਕੇ ਇੱਕ ਨੇ ਮੇਰੇ ਲਾਗੇ ਆ ਜਾਣਾ ਵਾ, ਨਹੁੰ ਮੈਨੂੰ ਏਦਾਂ ਆਂਦੀ ਆ, ਦੂਜੀ ਨੇ ਮੈਨੂੰ ਸੱਸ ਏਦਾਂ ਆਂਦੀ ਆ। ਹਾਂ।
ਚੱਲ ਕੇਕੋ ਜਾਈਏ ਫਿਰ, ਹੈਂ?
ਹਾਂ।
ਘਰ ਦਾ ਫੈਸਲਾ ਘਰੇ ਹੋ ਜੇ ਤੇ ਹੋਰ ਕੀ ਚਾਹੀਦਾ।
ਹਾਂ, ਉਹਦੇ ਵਰਗੀ ਕੋਈ ਰੀਸ ਵਾ?
ਲੈ ਮੰਮੀ, ਦਾਜ ਸਾਡੇ ਤੇ ਮੱਝ ਮੁੱਝ ਵੀ ਦਿੰਦੇ ਹੁੰਦੇ।
ਆਹੋ ਕਿ ਦਿੰਦੇ ਆ ਕਿ ਮੱਝ ਅੱਗੇ ਦਿੰਦੇ ਸੀਗੇ।
ਆਹੋ ਕੇ।
ਹੁਣ ਹੀ ਨੀ ਲੋਕੀ ਕੁਛ ਵੀ ਦਿੰਦੇ, ਓਦਾਂ ਤੇ ਚੰਗਾ ਵਾ। ਪਹਿਲਾਂ ਜੇ ਦਾਜ ਮੂੰਹ ਅੱਡ ਕੇ ਮੰਗਦੇ ਤੇ ਗਰੀਬਾਂ ਦੀਆਂ ਧੀਆਂ ਏਡੇ ਕਿੱਡੀ ਕਿੱਡੀ ਉਮਰ ਦੀਆਂ ਹੋ ਜਾਂਦੀਆਂ ਏ।
ਹੁਣ ਮੱਝਾਂ ਕਿਤੇ।
ਹੁਣ ਤਾਂ ਲੋਕੀ ਚੁੰਨੀ ਚੜਾ ਕੇ ਖੜਨ ਡਏ ਆ। ਹੁਣ ਤਾਂ ਕਈ ਲੋਕੀ ਇਹੋ ਜਿਹੇ ਸਰੋਪਿਆਂ ਨਾਲ ਮਿਲਣੀ ਕਰਨ ਡਏ ਆ। ਮੈਂ ਤਾਂ ਨਹੀਂ, ਬਹੁਤ ਸੋਹਣਾ ਹੋ ਗਿਆ ਹੁਣ ਜਿਹੜਾ ਇਹੋ ਜਿਹੇ ਕੰਮ ਲੋਕਾਂ ਦੀ ਸੋਚ ਹੋ ਗਈ।
ਤੇ ਹੋਰ।
ਨਾ ਕਿਸੇ ਕੋ ਦਿੱਤਾ ਜਾਵੇ, ਕਿੱਥੋਂ ਵਿਆਹ ਕਰ ਲੈਣੇ ਇਹਨਾਂ ਨੇ? ਸੋਨਾ ਹੁਣ ਤਾਂ ਲੱਖ ਨੂੰ ਹੋਇਆ, ਲੱਖ ਤੋਂ ਤਾਂ ਜਾਣ ਡਿਆ। ਚੱਲ ਮੰਨੇ, ਚੱਲ ਮੰਨੇ ਛੱਡ, ਮੇਰੀ ਆਹ ਤੇ ਚਿੰਤਾ ਦੂਰ ਹੋਈ।
ਆਹੋ, 1.5 ਲੱਖ ਨੂੰ।
ਹੁਣ ਕੱਢ ਕੇ ਤੇ ਲਿਆਉਂਦੇ ਰਿਓ ਧਾਰ, ਮੈਂ ਤੇ ਜਾਵਾਂ, ਮੈਂ ਘਰ ਵੇਖਦੀ ਆਂ।
ਇੱਥੇ ਵੇਖ ਕਿੰਨਾ ਨਿੱਘ ਆਉਣ ਡਿਆ ਈ ਓ। ਧੁੱਪ ਆਉਣ ਡਈ ਸਿੱਧੀ। ਕੱਲ ਦੇ ਥੱਕ ਹੀ ਗਏ। ਤੂੰ ਸ਼ੌਲ ਲੈ ਲਿਆ ਵਾ? ਠੀਕ ਵਾ?
ਹੈਗੀ ਤੇ ਠੀਕ ਹੀ ਆ।
ਹਾਂ।
ਅੱਜ ਠੰਡ ਠੰਡ ਜੀ ਨਹੀਂ, ਸਵੇਰੇ ਧੁੰਦ ਕਿੰਨੀ ਪਈ।
ਤੈਨੂੰ ਕੋਈ ਜ਼ਿਆਦਾ ਠੰਡ ਲੱਗਦੀ ਆ।
ਹਾਏ ਹਾਏ।
ਆਵੇ ਬਲਜੀਤ ਨੇ ਧੋ ਧੋ ਕੇ ਲੀੜੇ ਤੇ ਆ ਰੱਖੇ ਹੀ, ਉਹ ਡਈ ਆ ਸੁੱਕਣੇ ਪਾਉਣ।
ਉਹਨੇ ਤੇ ਕੋਠਾ ਭਰਤਾ ਸਾਰਾ ਸੁੱਕਣੇ ਪਾ ਪਾ ਕੇ ਰੱਸੀਆਂ ਤੇ।
ਤੇ ਬੰਦਾ ਹੈ ਤੇ ਉਹਨੇ ਤੇ ਕੋਠਾ ਹੀ ਭਰਨਾ ਸੀ, ਤੇ ਤੂੰ ਆਂਦੀ ਆ ਵੀ ਮੈਨੂੰ ਠੰਡ ਲੱਗਦੀ ਆ, ਉਹਨੇ ਪਾਣੀ 'ਚ ਹੱਥ ਪਾਏ, ਉਹਨੂੰ ਕੋਈ ਠੰਡ ਨਹੀਂ ਲੱਗੀ।
ਉਹ ਫੇਰ ਕੁੜੀ ਚਿੜੀ ਆ, ਮੈਂ ਹੁਣ ਬੁੱਢੀ ਠੇਰੀ ਹੋ ਗਈ।
ਤੇ ਭੈਣ ਜੋ ਕੱਲ ਦੀ ਚਲ ਗਈ ਆ, ਨਹੀਂ ਤੇ ਭੈਣ ਨੇ ਤੈਨੂੰ ਸਵਾਹ ਤੇ ਠਾਲ ਕੇ ਡਾਹ ਦਿੰਦੀ ਹੁੰਦੀ ਸੀ।
ਭੈਣ ਜੀ ਤੋਂ ਬਗੈਰ ਜੀ ਨੀ ਲੱਗਣ ਡਿਆ ਓਦਾਂ।
ਆਹੋ, ਇਦਾਂ ਹੀ ਆ ਗਏ ਭੈਣ ਭਰਾ, ਆਪਣੇ ਭੈਣ ਭਰਾ ਹੀ ਹੁੰਦੇ ਆ।
ਹੂੰ। ਝੱਟ ਹੀ ਕਾਹਲੇ ਪੈ ਗਏ, ਮੈਂ ਕਿਹਾ ਮਹੀਨਾ ਰੱਖਣਾ ਅਜੇ ਤੇ ਬਾਹਰ ਆਂਦੇ।
ਨਿਆਣੇ ਆਂਦੇ ਸੀ, ਆਂਦੇ ਮਾਮਾ ਜੀ ਹੋਰ ਰੱਖ ਲੈਣਾ ਸੀ ਮੰਮੀ ਨੂੰ।
ਹੂੰ। ਹੂੰ।
ਮੈਂ ਕਿਹਾ ਅਸੀਂ ਤੇ ਰੱਖਣ ਨੂੰ ਰੱਖਣ ਡਏ ਸੀ, ਮੰਮੀ ਨਹੀਂ ਸੀ ਖਲੋਂਦੀ। ਆਂਦੀ ਮੇਰੇ ਨਿਆਣੇ ਤੋਂ ਬਿਨਾਂ ਜੀ ਨਹੀਂ ਲੱਗਦਾ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਆਈ ਨੂੰ।
ਆਹੋ ਵੀ ਜੀ ਨੀ। ਓਦਾਂ ਨਾ ਹੋਰ ਦੋ ਚਾਰ ਵਾਰੀ ਕਹਿੰਦੇ ਨਾ, ਫੇਰ ਭਾਵੇਂ ਰਹਿ ਹੀ ਪੈਂਦੀ।
ਹੈਂ?
ਦੋ ਚਾਰ ਵਾਰੀ ਹੋਰ ਕਹੀ ਜਾਂਦੇ ਕਹੀ ਜਾਂਦੇ, ਫੇਰ ਭਾਵੇਂ ਰਹਿ ਹੀ ਪੈਂਦੀ, ਪਰ ਓਦਾਂ ਹੀ ਕਾਹਲੀ ਪੈ ਗਈ।
ਨਹੀਂ ਦਵਿੰਦਰ, ਹੁਣ ਨਾ ਉਹ ਵੀ ਕਾਹਲੀ ਪੈ ਗਈ ਸੀ, ਉਹਦਾ ਜੀ ਨਹੀਂ ਸੀ ਲੱਗਦਾ ਜਿੱਦਾਂ ਨਿਆਣੇ ਤੋਂ ਬਿਨਾਂ।
ਹੂੰ। ਪਰ ਸਾਡਾ ਇੱਥੇ ਬੜਾ ਸੂਤਰ ਆਇਆ ਸੀਗਾ।
ਹੈਂ?
ਸਾਡਾ ਸੂਤਰ ਆਇਆ ਸੀ ਨਾ।
ਇਹ ਹੀ ਵੀ ਮੁੜ ਕੇ ਉਹਦੇ ਦਾ ਬੋਲ ਬੁਲਾਰਾ ਵਾਕਿਆ ਮੈਂ ਇਹ ਗੱਲ ਮੈਂ ਵੀ ਸੋਚਣ ਡਿਆ ਵੀ ਕੋਈ ਬੋਲ ਬੁਲਾਰਾ ਨਹੀਂ ਹੋਇਆ।
ਇੱਥੇ ਕੋਈ ਚੀਂ ਪੈ ਨਹੀਂ ਹੈਗੀ ਉਦਣ ਦੀ, ਬੋਲ ਬਰਾ ਕੋਈ ਨਹੀਂ। ਜੇ ਸਾਡੀ ਵੱਲ ਆਉਂਦੀ ਸੀ, ਚਲੋ ਸਾਨੂੰ ਦੱਸਦੀ।
ਹਾਂ।
ਮੈਨੂੰ ਤੇ ਇੱਕ ਦੋ ਵਾਰ ਗੁੱਸੇ ਵੀ ਹੋ ਗਈ, ਮੈਂ ਫੇਰ ਚੁੱਪ ਰਹੀ, ਮੈਂ ਕਿਹਾ ਹੁਣ ਪ੍ਰਾਹੁਣੀ ਆਈ, ਕੀ ਆਖਣਾ ਵਾ।
ਅੱਛਾ। ਦਵਿੰਦਰ, ਸਿਆਣਿਆਂ ਦੀਆਂ ਗੱਲਾਂ ਸਿਆਣੀਆਂ ਹੀ ਹੁੰਦੀਆਂ ਵਾ।
ਆਹੋ, ਆਂਦੀ ਤੂੰ ਬੋਲਦੀ ਨੀ ਚੰਗਾ, ਤੂੰ ਮੇਰੇ ਭਰਾ ਨੂੰ ਕਿੱਦਾਂ ਕੋਈ ਆ, ਤੂੰ ਤੂੰ ਕਰਕੇ ਆਂਦੀ ਕੂਨੀ ਆ, ਏਦਾਂ ਬੋਲੀਦਾ ਵਾ।
ਤੇ ਵਾਕਿਆ ਹਾਂ, ਤੇ ਹੁਣ ਵੀ ਫੇਰ ਤੂੰ ਤੂੰ ਹੀ ਨਹੀਂ ਆਖਣ ਤੂੰ ਵੀ।
ਹੁਣ ਉਹ ਚਲ ਗਈ ਆ ਕਿ ਫੇਰ ਚੱਲ ਕਹਿ ਤਾ।
ਤੂੰ ਤਾਂ ਨਹੀਂ ਆਖਣ ਮੈਨੂੰ ਤੂੰ ਤੂੰ।
ਆਂਦੀ ਮੈਨੂੰ ਤੇ ਆਂਦੀ ਗੁੱਸਾ ਬਹੁਤ ਚੜਿਆ ਇਸ ਗੱਲ ਦਾ, ਤੇ ਪਰ ਮੈਂ ਕਹਿਣਾ ਤੈਨੂੰ ਆਪਣੇ ਭਰਾ ਦੇ ਹੁੰਦਿਆਂ ਸੀ, ਪਰ ਹੁਣ ਮੈਂ ਤੈਨੂੰ ਚੋਰੀ ਕਹਿਨੀ ਓ, ਤੂੰ ਤੂੰ ਕਰਕੇ ਨਾ ਕੂਵੀਂ ਮੇਰੇ ਭਰਾ ਨੂੰ।
ਹੈਂ? ਹੈਂ। ਅੱਛਾ।
ਇੱਜ਼ਤ ਨਾਲ ਆਂਦੀ ਕੋਈ ਦਾ।
ਇਹਦਾ ਸੁਭਾਅ ਸ਼ੁਰੂ ਤੋਂ ਹੀ ਇਦਾਂ ਦਾ ਹੀ ਰਿਹਾ ਵਾ।
ਆਹੋ ਕਿ ਸ਼ੁਰੂ ਤੋਂ ਹੀ ਏਦਾਂ ਦਾ ਸੁਭਾਅ ਵਾ।
ਆਹੋ, ਕੱਬਾ ਹੀ ਰਿਹਾ ਸੁਭਾਅ ਇਹਦਾ।
ਹੂੰ।
ਇਹ ਗੱਲ ਵਾ ਨੀ ਵੀ ਮੈਨੂੰ ਗੱਲ ਜਿਹੜੀ ਝੂਠੀ ਆ ਉਹ ਤੇ ਮੈਨੂੰ ਬਹੁਤ ਬੁਰੀ ਲੱਗਦੀ ਓ।
ਬੁਰੀ ਲੱਗਦੀ ਆ, ਬੁਰੀ ਲੱਗਦੀ ਆ।
ਸੱਚੀ ਗੱਲ ਕਰੋ ਜਿਹੜੀ ਵੀ ਗੱਲ ਆ।
ਪਰ ਮੈਂ ਦੱਸੀਆਂ ਫਿਰ ਬਲਜੀਤ ਦੀਆਂ, ਆਂਦੀ ਸੀ ਹੁਣ ਚੱਲ ਕੋਈ ਨੀ, ਨਿਆਣਾ ਮੂੰਹ ਆ, ਮੂੰਹ ਤੇ ਵੀ ਆਖੀ ਜਾਂਦੀ ਬਲਜੀਤ ਦੇ ਵੀ, ਓਦਾਂ ਵੀ ਕਹੀ ਜਾਂਦੀ, ਆਂਦੀ ਵੀ ਕੀ ਹੁਣ ਮੈਂ ਆਖਾਂ, ਚੱਲ ਕੋਈ ਨੀ ਵੀ ਤੂੰ ਸਿਆਣੀ ਬਣ ਜਾ, ਜੇ ਇੱਕ ਜਣਾ ਕਮਲਾ ਬਾਹਰ ਚੱਲ ਦੂਜਾ ਸਿਆਣਾ ਬਣ ਜੇ।
ਹਾਂ। ਹਾਂ।
ਤੇ ਮੈਂ ਕਿਹਾ ਮੈਂ ਤਾਂ ਕੁਛ ਕਹਿੰਦੀ ਨੀ, ਉਹ ਮੈਂ ਚਵਾਤੀ ਲਾ ਜਾਂਦੀ, ਮੈਨੂੰ ਮੁੜ ਕੇ ਗੁੱਸਾ ਚੜ ਜਾਂਦਾ ਵਾ।
ਆਹੋ। ਹਾਂ।
ਤੇ ਚੱਲ ਵਧੀਆ ਰਿਹਾ ਸਾਰਾ ਕੁਛ, ਹੁਣ ਵੀ ਬਾਬਾ ਮਿਹਰ ਹੀ ਰੱਖੀ ਸੱਚੇ ਪਾਤਸ਼ਾਹ। ਚਲੋ ਭੂਆ ਨੂੰ ਫੋਨ ਕਰਕੇ ਦੱਸਾਂਗੇ ਪਤਾ ਭੈਣ ਨੂੰ ਵੀ ਅਸੀਂ ਠੀਕ ਠਾਕ ਹਾਂ, ਸ਼ੁਕਰ ਵਾ ਰੱਬ ਦੀ ਘੜੀ ਦਾ।
ਮੈਂ ਹੁਣ ਹਾਂ। ਹੁਣ ਬੰਬੀ ਤੋਂ ਹੋਵਾਂ।
ਲੈ ਭੈਣ ਜੀ, ਤੂੰ ਤੇ ਚੰਗੇ ਧੋ ਕੇ ਐ ਲਾਸਾਂ ਭਰਤੀਆਂ, ਕੋਠਾ ਸਾਰਾ ਕੱਪੜਿਆਂ ਨਾਲ, ਇੰਨੇ ਜਮਾ ਕੀਤੇ।
ਹੁਣ ਜਿਹੜੀ ਜਮਾ ਤੇ ਹੋ ਹੀ ਜਾਂਦੇ, ਤੁਹਾਨੂੰ ਪਤਾ ਹੀ ਆ, ਫਿਰ ਕਦੀ ਕੋਈ ਕੰਮ ਕਦੀ ਕੋਈ ਕੰਮ।
ਹੂੰ।
ਤੇ ਫਿਰ ਮੈਂ ਕਿਹਾ ਚੱਲ ਧੋ ਹੀ ਲੈਨੀ ਆ, ਧੋਂਦੇ ਧੋਂਦੇ ਮੇਰੇ ਵੀ ਸਾਰੇ ਲੀੜੇ ਭਿੱਜ ਗਏ, ਫਿਰ ਮੈਂ ਨਹਾ ਹੀ ਲਿਆ ਵਾ।
ਚੰਗਾ ਹੋਇਆ ਕਿ।
ਤੇ ਨਾਲ ਜਿਹੜੀ ਹੁਣ ਭੂਆ ਆਦਤਾਂ ਪੈ ਗਈ ਆ, ਉਹ ਹੁਣ ਛੇਤੀ ਥੋੜੀ ਜਾਣੀਆਂ ਵਾ, 4 ਦਿਨ ਤੇ ਰਹਿਣਗੀਆਂ ਹੀ।
ਭੂਆ ਨੇ ਚੰਗੀਆਂ ਆਦਤਾਂ ਪਾਈਆਂ, ਓਦਾਂ ਮਾੜੀਆਂ ਨੀ ਪਾਈਆਂ।
ਪਰ ਉਹਦਾ ਭੂਆ ਇੱਕ ਗੱਲ ਹੈਗੀ ਓ, ਆਪਾਂ ਦੋਵੇਂ ਜਣੀਆਂ ਲੜਦੀਆਂ ਰਹਿੰਦੀਆਂ ਸੀ ਨਾ, ਉਹ ਲੜਾਈ ਮੁਕਾ ਗਈ ਆ।
ਹੂੰ। ਹੂੰ। ਮੁਕਾ ਗਈ ਆ ਕੇ।
ਕਿਤੇ ਸੋਹਣੀਆਂ ਗੱਲਾਂ ਕਰਦੀ ਹੁੰਦੀ ਨਿੱਕੀਆਂ ਨਿੱਕੀਆਂ ਪੁਰਾਣੀਆਂ ਪੁਰਾਣੀਆਂ, ਜਦੋਂ ਗੱਲਾਂ ਹੋਰ ਤੇ ਉਹ ਕਿੰਨੀਆਂ ਚੰਗੀਆਂ ਲੱਗਦੀਆਂ, ਕਿਉਂਕਿ ਹੁਣ ਅੱਜ ਦੇ ਜ਼ਮਾਨੇ 'ਚ ਉਹ ਗੱਲਾਂ ਹੈ ਹੀ ਨਹੀਂ।
ਪਿਛਲੇ ਸਮਿਆਂ ਦੀਆਂ। ਨਹੀਂ ਹੈਗੀਆਂ ਕਿ।
ਖੂਹ ਹੁੰਦੇ ਸੀ ਸਾਡੇ, ਸਾਡੇ ਕੋਲ ਊਂਠ ਹੁੰਦੇ ਸੀ।
ਆਹੋ।
ਅਸੀਂ ਖੂਹਾਂ ਦਾ ਪਾਣੀ ਭਰਦੇ ਹੁੰਦੇ ਸੀ, ਕਿੰਨੀਆਂ ਗੱਲਾਂ ਸੀ। ਹੁਣ ਤੇ ਘਰ ਘਰ ਮੋਟਰਾਂ ਲੱਗੀਆਂ ਤੇ ਪਾਣੀ ਵੇਸਟ ਹੋਣ ਡਿਆ।
ਵਾਧੂ ਵਾਧੂ, ਆਹੋ।
ਹਾਂ।
ਅੱਗੇ ਤੂੰ ਆਖਣ ਡਈ ਹਾਂ ਜਦੋਂ ਵੀ ਮੇਰੇ ਭੂਆ ਨੇ ਵਾਹਵਾ ਨੇਰੀ ਲਿਆਂਦੀ।
ਆਹੋ, ਥੋੜੀ ਨੇਰੀ ਲਿਆਂਦੀ ਕਿਤੇ।
ਨੇਰੀ ਲਿਆਉਣ ਚ ਫਾਇਦਾ ਹੀ ਹੋ ਗਿਆ ਵਾ, ਕਸਾਰਾ ਤਾਂ ਨਹੀਂ ਨਾ ਕੋਈ ਵੀ ਹੋਇਆ।
ਹੈ ਤੇ ਸਹੀ ਆ, ਪਰ ਇਹ ਵੀ ਸਿਆਣਾ ਬੰਦਾ ਘਰ ਦੇ ਵਿੱਚ ਹੋਵੇ ਨਾ, ਬੜੀਆਂ ਹੀ ਮੱਤਾਂ ਦਿੰਦਾ।
ਮੈਂ ਬੰਦਾ ਸਿਆਣੀ ਗੱਲ ਕਰਦਾ ਵਾ। ਆਂਦੇ ਹੁੰਦੇ ਆ ਨਾ, ਮੱਤ ਦਿੱਤੀ ਚੰਗੀ, ਟੁੱਕ ਦਿੱਤਾ ਮੰਦਾ। ਉਹ ਤੇ ਮੱਤਾਂ ਹੀ ਦੇ ਕੇ ਗਈ ਭੈਣ ਜੀ ਸਗੋਂ।
ਭੂਆ, ਓਦਾਂ ਨਾ ਹਾਂ ਜਿਹੜੀਆਂ ਕਹਾਵਤਾਂ ਪਾ ਤੇ ਲਈਦੀਆਂ, ਪਰ ਇਹਦਾ ਮਤਲਬ ਨਹੀਂ ਪਤਾ। ਇਹਦਾ ਕੀ ਮਤਲਬ ਆ, ਟੁੱਕ ਦਿੱਤਾ ਮੰਦਾ ਤੇ ਮੱਤ ਦਿੱਤੀ ਚੰਗੀ?
ਵੀ ਮੱਤ ਜੇ ਕੋਈ ਲੈ ਲਵੇ ਕਿਸੇ ਦੇ ਕੋਲੋਂ ਤੇ ਚੰਗੀ ਹੁੰਦੀ ਆ।
ਹਾਂ।
ਤੇ ਟੁੱਕ ਦੇ ਕੇ ਜਦੋਂ ਚੁਗਲੀਆਂ ਕਰ ਲੈਣੀਆਂ, ਗੱਲਾਂ ਕਰ ਲੈਣੀਆਂ, ਤੇ ਉਹ ਫਾਇਦਾ ਨਹੀਂ ਨਾ ਕੋਈ ਵੀ।
ਅੱਛਾ, ਠੀਕ ਆ, ਚੱਲ ਇਹਦਾ ਮਤਲਬ ਪਤਾ ਲੱਗ ਗਿਆ।
ਹਾਂ। ਆਹੋ, ਇਹ ਗੱਲ ਹੁੰਦੀ।
ਓਦਾਂ ਹੋਰ ਨਾ ਕਹਾਵਤਾਂ ਦਾ ਤੇ ਆਰਾਮ ਨਾਲ ਪਤਾ ਲੱਗ ਜਾਂਦਾ, ਪਰ ਇਹਦਾ ਨਹੀਂ ਪਤਾ ਲੱਗਾ ਸੀ। ਚਲੋ ਅੱਜ ਇਹਦਾ ਵੀ ਪਤਾ ਲੱਗਿਆ।
ਪਰ ਮੈਨੂੰ ਜਿੰਨਾ ਕੁ ਪਤਾ ਮੈਂ ਤਾਂ ਉਹਨਾਂ ਦੱਸਤਾ, ਬਾਕੀ ਮੈਨੂੰ ਨਹੀਂ ਪਤਾ ਵੀ ਇਹਦਾ ਕੋਈ ਹੋਰ ਮਤਲਬ ਹੋਊਗਾ ਤੇ ਉਹ ਮੈਂ ਦੱਸ ਨਹੀਂ ਸਕਦੀ ਹੁਣ ਤੈਨੂੰ ਵੀ।
ਹੋ ਹੋ ਹੋ, ਡਿੱਗ ਚੱਲਿਆ ਸੀ।
ਮੈਂ ਆਖਣ ਡਈ ਆ, ਹੁਣ ਜਿੱਦਾਂ ਆਪਾਂ ਖੁਸ਼ ਵਾਂ, ਚਲੋ ਠੀਕ ਠਾਕ ਵਾਂ, ਵਧੀਆ ਚੱਲਣ ਡਿਆ ਸਿਸਟਮ ਹੁਣ।
ਘੋਲ ਪੀਏ ਫਿਰ।
ਆਹ ਕੋਲ ਵੇਖਿਆ ਛੇੜ ਛੇੜਦੀ, ਇਹਨੂੰ ਕਹਿੰਦੇ ਆ ਤਲੁਖਣੀ, ਤਲੁਖਣੀ ਛੇੜਨੀ, ਤਲੁਖਣੀ ਲਾਉਣੀ।
ਹਾਏ ਭੂਆ, ਤੇਰੇ ਨਾਲ ਮਜ਼ਾਕ ਵੀ ਕਰੀਏ, ਉਦੋਂ ਜਿੱਦਾਂ ਫੁੱਫੜ ਨੇ ਮਜ਼ਾਕ ਨੂੰ ਕਿੱਦਾਂ ਹਨਾ ਗਲਤ ਮਤਲਬ ਨਾਲ ਕੱਢਿਆ। ਮੈਂ ਮਾੜੀ ਜੀ ਗੱਲ ਕਹੀ ਵੀ ਫੁੱਫੜ ਜੀ ਤੁਸੀਂ ਤੇ ਸੜ ਕੇ ਕੋਲਾ ਹੋ ਗਏ, ਤੇ ਫੁੱਫੜ ਜੀ ਬਾਹਰ ਆਣ ਕੇ ਰੁੱਸ ਕੇ ਬਹਿ ਗਏ। ਕਿੰਨਾ ਚਿਰ ਰੁੱਸੇ ਰਹੇ, ਤੇ ਭੂਆ ਦੇ ਸਾਹਮਣੇ ਦਿਖਾਇਆ ਵੀ ਮੈਂ ਵੀ ਰੁੱਸ ਲੈਣਾ ਹੁੰਨਾ। ਆਹ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ? ਜੇ ਹੁਣ ਮੈਂ ਮਾੜੀ ਜੀ ਗੱਲ ਕਰ ਹੀ ਦਿੱਤੀ ਆ ਤੇ ਗੱਲ ਛੱਡ ਵੀ ਦਿਆ ਕਰ।
ਆਪ ਘੋਲ ਪੀਏ ਤੇ ਤੂੰ ਸਗੋਂ ਕਹਿ ਵੀ ਚੰਗਾ ਭੂਆ, ਵਧੀਆ ਗੱਲ ਵਾ, ਮੈਂ ਤਾਂ ਨਹੀਂ ਵੀ ਲੜਾਈ ਦਾ ਤਾਂ ਨਾਂ ਲੈਣਾ ਮਾੜਾ ਵਾ। ਤੂੰ ਤਾਂ ਘੁਲਣ ਦੀਆਂ ਗੱਲਾਂ ਕਰਨ ਡਈ ਆ। ਤੇ ਫੁੱਫੜ ਨੇ ਜੇ ਗੁੱਸਾ ਕਰ ਲਿਆ ਸੀ ਨਾ, ਭੈਣ ਜੀ ਬਹੁਤ ਸਮਝਾ ਕੇ ਗਈ। ਉਹਨੇ ਵੀ ਬੜਾ ਸਮਝਾਇਆ ਸੀ। ਉਹਨੇ ਆਖਿਆ ਏਡੀ ਛੇਤੀ ਗੁੱਸਾ ਨਹੀਂ ਕਰੀਦਾ ਹੁੰਦਾ। ਆਂਦੇ ਜਿਹੜੇ ਨਾਲੇ ਮਰਦ ਹੁੰਦੇ ਆ ਨਾ, ਉਹ ਤੇ ਗੱਡੀਆਂ ਲੰਘ ਜਾਣ ਤੇ ਪਰਵਾਹ ਨਹੀਂ ਕਰਦੇ, ਤੂੰ ਕਿਉਂ ਗੁੱਸਾ ਕੀਤਾ? ਉਹਨੇ ਫਿਰ ਵੀ ਤੇਰੇ ਵੱਲ ਦੀ ਗੱਲ ਕੀਤੀ।
ਚੱਲ ਠੀਕ ਆ ਭੂਆ, ਜੇ ਇਸੇ ਖੁਸ਼ੀ 'ਚ ਹੁਣ ਮੈਂ ਕਹਿੰਦੀ ਕਿਸੇ ਦਿਨ ਪਿੰਡ ਚੱਲੀਏ, ਫਿਰ ਦੋਵੇਂ ਜਣੀਆਂ ਇਕੱਠੀਆਂ ਚੱਲੀਏ, ਨਾਲੇ ਲਾਗੇ ਲਾਗੇ ਪਤਾ ਲੱਗੂਗਾ ਵੀ ਦੋਵੇਂ ਆਈਆਂ ਭੂਆ ਭਤੀ ਇਕੱਠੀਆਂ। ਠੀਕ ਹੀ ਨਹੀਂ ਗੱਲ?
ਤੇ ਫੇਰ ਉਹ ਗੱਲ ਹੋਈ ਨਾ, ਭੂਆ ਭਤੀ ਖੂਨ ਦਾ ਰਿਸ਼ਤਾ ਹੁੰਦਾ ਵਾ। ਮੈਂ ਵੀ ਤੇ ਤੇਰੇ ਨਾਲ ਇਹੋ ਹੀ ਗੱਲ ਕਰਨ ਲੱਗੀ ਹਾਂ ਵੀ ਬਲਜੀਤ ਚੱਲੀਏ ਆਪਾਂ। ਅੱਗੇ ਲੜਾਈਆਂ ਪੜਾਈਆਂ, ਤੂੰ ਗਾੜੀ ਚੱਲ ਗਈ, ਮੈਂ ਮਗਰ ਚੱਲ ਗਈ, ਇਦਾਂ ਕੀ ਕੁਛ ਕਰਦੇ ਰਹੇ ਆ। ਹੁਣ ਇਹ ਆ ਵੀ ਰਾਜੀ ਬਾਜੀ ਜਾਈਏ, ਖੁਸ਼ੀ ਖੁਸ਼ੀ ਜਾਈਏ ਤੇ ਹੋ ਕੇ ਆਈਏ ਇੱਕ ਵਾਰ।
ਚਲੋ ਠੀਕ ਆ, ਮੈਂ ਕੱਪੜੇ ਸੁੱਕਣੇ ਪਾ ਲਾਂ, ਫਿਰ ਕਰਦੇ ਆ ਸਲਾਹ।
ਆਹੋ, ਨਾਲੇ ਉਹ ਵਿਚਾਰੇ ਵੀ ਆਏ ਹੀ ਆ, ਭੈਣ ਜੀ ਨੇ ਸੱਦੇ ਸੀ, ਸਾਰੇ ਜਾਣੇ ਇਕੱਠੇ ਹੀ ਆ, ਪਤਾ ਲੱਗਦਾ ਹੀ ਆ ਵੀ ਹੁਣ ਸਾਰੇ ਖੁਸ਼ ਵਾ।
ਠੀਕ ਆ ਭੂਆ, ਕੋਈ ਗੱਲ ਨਹੀਂ, ਨਾਲੇ ਨਾ ਮੈਂ ਰਘਬੀਰ ਨਾਲ ਵੀ ਸਲਾਹ ਕਰ ਲੂੰਗੀ ਤੇ ਇਕੱਠੇ ਚੱਲ ਜਾਂਗੇ।
ਆਹੋ, ਠੀਕ ਵਾ।
ਹਾਂ।
ਤੂੰ ਤੇ ਵਾਹਵਾ ਧਵਾਈ ਕੱਢ ਲਈ ਆ, ਮੇਰਾ ਸਗੋਂ ਕੰਮ ਕਰਨ ਵਾਲਾ, ਮੈਂ ਤੇ ਕੋਈ ਵੀ ਨਹੀਂ ਕੰਮ ਕੀਤਾ ਜ਼ਿਆਦਾ ਹੱਲੇ।
ਚਾਚੀ।
ਆ ਜਾ ਰਘਬੀਰ।
ਕੀੜੇ ਹੀ ਕਰਨ?
ਕੋਹ ਨਹੀਂ, ਕੰਮ ਤਾਂ ਕੋਈ ਵੀ ਨਹੀਂ ਕੀਤਾ ਸਵੇਰ ਦਾ।
ਹਾਂ।
ਧੁੱਪੇ ਬੈਠੇ ਆ ਪਹਿਲਾਂ ਉੱਥੇ।
ਓਏ ਹਾਂ।
ਚਾਚਾ ਤੇਰਾ ਚੱਲ ਗਿਆ ਬੰਬੀ ਤੇ, ਤੇ ਮੈਂ ਅੰਦਰ ਨੂੰ ਆ ਗਈ। ਮੈਂ ਕਿਹਾ ਮਾੜਾ ਮੋਟਾ ਮੈਂ ਵੀ ਕੋਈ ਕੰਮ ਵੇਖ ਲਾਂ।
ਠੀਕ ਆ।
ਬਲਜੀਤ ਨੇ ਰਾਤ ਚੰਗੀ ਸਫਾਈ ਕੱਢਤੀ ਸਵਾਤੇ ਹੀ।
ਅੱਜ ਤੇ ਚਾਚੀ ਉਹਨੂੰ ਪਤਾ ਨਹੀਂ ਕੀ ਲੜਿਆ ਈ ਉਹ। ਸਵਖਤੇ ਹੀ ਸੁੱਤੇ ਉੱਠਦੇ ਚਾਹ ਪਿਆਲ ਕੇ ਆਟਾ ਗੁੰਨ ਲਿਆ।
ਹਾਂ।
ਤੇ ਰੋਟੀਆਂ ਵੀ ਪਕਾਤੀਆਂ। ਮੈਂ ਜਾਣਾ ਕਿਤੇ? ਇਹਨੇ ਜਾਣਾ ਨਹੀਂ, ਮੇਰਾ ਤਾਂ ਸਵਖਤੇ ਕੰਮ ਨਿਬੇੜ ਲਈਏ।
ਖਾ ਵੀ ਆਇਆ ਵਾਂ ਕਿ ਨਹੀਂ?
ਮੈਂ ਤਾਂ ਲੇਟ ਆਇਆ।
ਲੈ, ਉਹ ਤੇ ਚੰਗਾ ਰਹਿ ਗਿਆ, ਅਸੀਂ ਤੇ ਜੇ ਸਾਰੇ ਕੰਮ ਕਰਨ ਵਾਲੇ ਸਾਡੇ। ਤੇ ਅਜੇ ਮੈਂ ਸੋਚਾਂ ਹੀ ਸੋਚਣ ਡਈ ਸੀ ਵੀ ਇਧਰੋਂ ਕੰਮ ਕਰਕੇ ਤੁਹਾਡੀ ਵੱਲ ਜਾਣੀ, ਚੱਲ ਤੂੰ ਵੀ ਆ ਗਿਆ, ਚੰਗਾ ਹੋਇਆ। ਕੀ ਕਰਨ ਡਈ ਹੁਣ ਉਹ? ਲੀੜੇ ਸੁੱਕਣੇ ਪਾਉਣ ਗਈ?
ਉਹ ਨਹੀਂ, ਲੀੜੇ ਸੁੱਕਣੇ ਪਾਉਣ ਗਈ ਕੋਠੇ ਤੇ।
ਆ ਠੀਕ ਆ। ਤੇ ਉਹ ਨਾ ਮੈਂ ਆਖਣ ਡਈ ਵੀ ਸਲਾਹ ਕਰਨੀ ਤੁਹਾਡੇ ਨਾਲ।
ਕਾਹਦੀ?
ਚੱਲੀਏ ਉਧਰ ਤੁਹਾਡੇ ਸਹੁਰਿਆਂ ਨੂੰ।
ਚਾਚੀ, ਸਹੁਰਿਆਂ ਨੂੰ ਅਜੇ ਹੁਣ ਤੇ ਥੋੜੇ ਦਿਨ ਹੋ ਕੇ ਗਏ।
ਭਰਾਵਾ, ਹੋ ਗਏ, ਚੰਗਾ ਹੋਇਆ।
ਆਹੋ।
ਅਸੀਂ ਨਹੀਂ ਜਾ ਸਕਦੇ?
ਤੇ ਚੱਲ ਜਾਓ, ਕੋਈ ਨੀ, ਭੂਆ ਭਤੀ ਦੋਵੇਂ ਜਾਣੀਆਂ, ਚਾਚੇ ਨੂੰ ਲੈ ਜਾਓ ਨਾਲ।
ਜੇ ਤੂੰ ਚੱਲ ਜਾਏਗਾ ਤੇ ਪਿੱਟਿਆ ਜਾਵੇਂਗਾ ਉੱਥੇ।
ਉਹ ਮੈਂ
ਕਿ ਜਾਂ ਤੂੰ ਸਾਡੇ ਨਾਲ ਸੱਜਦਾ ਹੀ ਨਹੀਂਗਾ, ਫੇਰ ਉਹ ਗੱਲ ਵੀ ਲੜਾਈ ਛੋਣੀ ਆ।
ਉਹ ਲੜਾਈ ਨਹੀਂ ਬਾਬਾ ਸੋਹਣੀ। ਮੇਰਾ ਤੇ ਮੇਰੇ ਗਲੋਂ ਕੋਹੜ ਲੱਥਾ ਵਾ ਸ਼ਰਾਬ ਦਾ, ਲੱਥਾ ਰਹਿਣ ਦੂ। ਉੱਥੇ ਗਿਆ ਭਤੀਏ ਤੇ ਨੇ ਫੇਰ ਬੋਤਲ ਖੋਲ ਕੇ ਬਹਿ ਜਾਣਾ ਆ, ਭਾਈਆ ਛੇੜ ਛੇੜ ਲਾਈਏ।
ਜਦੋਂ ਤੇਰਾ ਨਾ ਜੀ ਕਰੂਗਾ ਪੀਣ ਨੂੰ ਤੇ ਬਰੋਬਰ ਤੇਰੇ ਢਾਹ 'ਚ ਨਹੀਂ, ਢਾਹ ਕੇ ਮੂੰਹ 'ਚ ਨਹੀਂ ਪਾ ਦੇਣ ਲੱਗਾ ਉਹ।
ਪਰ ਚਾਚੀ, ਉਹਨੇ ਹਟਣਾ ਹੀ ਨਹੀਂ ਕਦੀ। ਉਹ ਨਿੰਬੂਆਂ 'ਚ ਲੈਂਦਾ ਭਾਈਆ, ਬਸ ਨਿੱਕੀ ਨਿੱਕੀ, ਪਤਾ ਨਹੀਂ ਕਿਹਨੂੰ ਲੱਗਦਾ ਆ, ਪੱਤੇ ਖਾ ਲਈ, ਪਤਾ ਨਹੀਂ ਲੱਗਦਾ। ਉਹ ਮੁੜ ਕੇ ਥੋੜੇ ਥੋੜੇ ਕੰਮ ਵੱਧ ਜਾਣਾ ਵਾ।
ਹੁਣ ਇੰਨਾ ਕੁਝ ਹੋ ਚੁੱਕਾ ਸੀ, ਹੁਣ ਭੈਣ ਜੀ ਆਈ, ਸਾਰਿਆਂ ਨੂੰ ਸੱਦਿਆ ਵਾ।
ਹਾਂ, ਬੈਠੇ ਆ।
ਹਾਂ ਹਾਂ।
ਸਹਿਮਤੀ ਹੋ ਗਈ ਆ, ਖੁਸ਼ ਵਾ ਹੁਣ ਸਾਰੇ ਜਣੇ, ਹੁਣ ਵੀ ਅਜੇ ਇਦਾਂ ਕਰੂਗਾ?
ਉਹਦਾ ਕੀ ਪਤਾ ਵਾ, ਮੁੜ ਕੇ ਤੂੰ ਨਾ ਉਹਨੇ ਮੇਰਾ ਲੈਣਾ, ਭਾਈਆ ਨਹੀਂ ਹਟਦਾ, ਮੁੜ ਕੇ ਤੁਸੀਂ ਵੀ ਮੇਰੇ ਦੁਆਲੇ ਹੋ ਜਾਣਾ।
ਹੁਣ ਕੀ ਹੋਇਆ ਵਾ?
ਫਿਰ ਫੋਨ ਕਰ ਲਾਂਗੇ ਉਹਨਾਂ ਨੂੰ ਤੇ ਅਸੀਂ ਆਉਣ ਲੱਗੇ ਆ, ਤੇ ਰਘਬੀਰ ਆਂਦਾ ਵੀ ਮੈਂ ਨਹੀਂ ਜਾਣਾ, ਮੈਨੂੰ ਮਨਜੋਤ ਨੇ ਪਿਆਲਣੀ ਆ।
ਆਹੋ।
ਤੇ ਜੇ ਉਹ ਕਹਿਣਗੇ ਵੀ ਅਸੀਂ ਨਹੀਂ ਪਿਆਲਦੇ, ਕੋਈ ਗੱਲ ਨਹੀਂ, ਫਿਰ ਅਸੀਂ ਉਹਨਾਂ ਨੂੰ ਕਹਿ ਦਾਂਗੇ ਵੀ ਇੱਕ ਤੇ ਕਹਿਣਾ ਨਾ ਪੀਣੀ ਆ ਤੇ ਮੁੜ ਕੇ ਰੱਖ ਦੇਣੀ ਆ।
ਆਹੋ।
ਪੁੱਛਣਾ ਹੀ ਨਹੀਂਗਾ ਵੀ ਲਿਆਵਾਂ ਕਿ ਨਾ ਲਿਆਵਾਂ।
ਬਸ। ਚਾਚੀ, ਗੱਲ ਪਤਾ ਕੀ ਆ, ਪਹਿਲਾਂ ਪਿਆਰ ਲੈਂਦੇ ਆ, ਮੁੜ ਕੇ ਕੁੱਟਣ ਆ ਜਾਂਦੇ ਆ। ਇਹ ਕੋਈ ਬੰਦਿਆਂ ਵਾਲਾ ਕੰਮ ਥੋੜੀ ਆ।
ਨਹੀਂ ਨਹੀਂ, ਇਹ ਗੱਲ ਨਹੀਂ ਨਹੀਂ, ਹੁਣ ਨਹੀਂ, ਵਾਹਿਗੁਰੂ ਆ ਭਰਾਵਾ, ਹੁਣ ਨਹੀਂ ਇਹੋ ਜਿਹੀ ਗੱਲ ਹੁੰਦੀ ਕੋਈ ਵੀ।
ਵੇ ਮੈਂ ਨਾ ਵੇ ਸੱਚ ਪੁੱਤ, ਵੇ ਸੱਚ ਪੁੱਤ।
ਕਿਉਂ?
ਲੈ।
ਇਹਨੇ ਛੱਡੀ ਆ?
ਹਾਏ ਹਾਏ, ਤੇ ਹੁਣ
ਚਾਚਾ, ਮੈਨੂੰ ਤਾਂ ਮਹੀਨੇ ਤੋਂ ਵੱਧ ਹੋ ਗਿਆ ਪੀਤੀ ਨੂੰ।
ਤੇ ਗੁਰੂਆ, ਤੈਨੂੰ ਤਾਂ ਮੈਂ ਪੱਠੇ ਲੈਣ ਘਲਾਇਆ ਤੇ ਤੂੰ ਪੀਤੀ ਖਾਦੀ ਜੀ ਸੁੱਖੇ ਕੇ ਪੱਠੇ ਵੱਢ ਲਿਆ ਆ।
ਲੈ, ਉਹ ਭਰਾਵਾ, ਪੁੱਛ ਲੈ ਚਾਚੀ ਨੂੰ, ਪੱਠੇ ਲੈ ਕੇ ਮੈਂ ਤੇ ਘਰੋਂ ਬਾਹਰ ਗਿਆ ਹੀ ਨਹੀਂ, ਮੈਂ ਤੇ ਕਿਸੇ ਦੇ ਲਾਗੇ ਨਹੀਂ ਬਹਿੰਦਾ ਹੁਣ।
ਤੂੰ ਪੀ ਕੇ ਗਿਆ ਤੇ ਫੇਰ ਹੀ ਵੱਢ ਕੇ ਲਿਆਇਆ ਉਹਨਾਂ ਦੇ।
ਹਾਏ ਹਾਏ, ਲੋਕਾਂ ਨੇ ਤੇ ਕਹਿਣਾ ਕਹਿਣਾ ਹੁੰਦਾ, ਤੁਸੀਂ ਆਪੇ ਊਜਾ ਲਾਈ ਜਾਂਦੇ ਹੁਣ
ਉਹ ਵੀ ਮੇਰੀ ਗੱਲ ਸੁਣ ਲਓ।
ਤੇ ਦਵਿੰਦਰ ਉਹ ਮੈਨੂੰ ਉਲਾਮਾ ਦੇਣ ਡਿਆ ਹੈ ਨਾ ਵੀ ਰਘਬੀਰ ਮੇਰੇ ਪੱਠੇ ਵੱਢ ਕੇ ਲੈ ਗਿਆ।
ਹਟੇ।
ਤੇ ਮੈਂ ਮੇਰੇ ਮੂੰਹ ਨਿਕਲ ਗਿਆ, ਮੈਂ ਕਿਹਾ ਮੇਰੇ ਪੀਤੀ ਖਾਦੀ ਚ ਵੱਢ ਲਿਆਉਣੇ ਆ।
ਤੇ ਲਾਮਾ ਦੇ ਲੈ ਪਹਿਲਾਂ ਮੇਰੀ ਹੁਣ ਮੇਰੀ ਵੀ ਸੁਣ ਲੋਗੇ?
ਮੈਂ ਤੇ ਆਪਣੇ ਲੈਣ ਘਲਾਇਆ ਉਹਨੂੰ।
ਪਾਣੀ ਕਿੱਥੇ ਲਾਇਆ ਇਹ ਗੱਲ?
ਕਮਾਦ ਨੂੰ।
ਤੇ ਕਮਾਦ ਨੂੰ ਲਾਇਆ ਹੈ ਪਾਣੀ, ਤੇ ਉਹ ਸਾਰਾ ਨੱਕਾ ਜਿਹਾ ਟਾਟਾ ਟੁੱਟਾ ਸੀ ਬਰਸਨ ਚ, ਤੇ ਬਰਸਨ ਗੋਡੇ ਗੋਡੇ ਪਾਣੀ ਖਲੋਤਾ ਸੀ, ਨਾਲ ਕਣਕ ਵੀ ਗਿੱਲੀ ਹੁੰਦੀ। ਮੈਂ ਨੱਕੇ ਨੁੱਕੇ ਲਾ ਕੇ ਕਮਾਦ 'ਚ ਪਾਣੀ ਛੱਡ ਕੇ ਆਇਆ। ਫੇਰ ਮੈਂ ਜਿਵੇਂ ਪੱਠੇ ਨਾ ਖੜੇ, ਚਾਚੀ ਨੇ ਕਹਿਣਾ ਲੈ ਬਹਾਨੇ ਮਾਰਦਾ। ਫੇਰ ਸੁੱਖਾ ਉੱਥੇ ਮੈਨੂੰ ਕੋਈ ਦਿਖਿਆ ਨੀ, ਮੈਂ ਚੱਲ ਇਹਦੇ ਢੇਰੀ ਵੱਢ ਕੇ ਲੈ ਜਾਂਦੀ। ਕੀ ਹਨੇਰੀ ਆ ਗਈ ਉੱਥੋਂ ਫਿਰ।
ਅੱਛਾ। ਓਹੋ, ਉਹ ਮੈਂ ਫਿਰ ਪਾਣੀ ਛੱਡਿਆ ਕਮਾਦ ਨੂੰ, ਦੇ ਵਿੱਚ ਪਰਾਲੀ ਪਰੂਲੀ ਦੇ ਕੱਖ ਕਿਤੇ ਨਾ ਉਹ ਜਾ ਕੇ ਇਕੱਠੇ ਹੋ ਗਏ ਤੇ ਉੱਥੇ ਨੱਕਾ ਉਹਨੇ ਬੰਦ ਕਰਤਾ ਪਾਣੀ।
ਤੇ ਉਹ ਫਿਰ ਇੱਧਰੋਂ ਟੁੱਟ ਗਿਆ।
15 ਮਿੰਟ ਦੇ ਬਰਸਨ ਉਹ ਬੰਨਿਓ ਬੰਨੀ ਪਾਣੀ ਸੀ ਵਿੱਚ ਉਹਦੇ, ਮੈਂ ਪਾਣੀ ਵਿੱਚ ਥੋੜੀ ਵੱਢਣੇ ਆ ਤੇ ਇਹਨਾਂ ਦੇ ਪੱਠੇ ਸੀ ਸਾਰੇ।
ਮੈਂ ਤੇ ਉਹਨੂੰ ਸਗੋਂ ਆਖਣਾ, ਮੈਂ ਕਿਹਾ ਗੁਰੂਆ ਸਾਡੇ ਤੇ ਪੱਠੇ ਬੜੇ ਆ, ਮੈਂ ਤੇ ਉਹਨੂੰ ਆਖਿਆ ਸਾਡੇ ਘਰ ਆਂਦਾ ਵੀ ਉਹ ਤੇ ਮੇਰੇ ਵੱਢ ਕੇ ਲੈ ਗਿਆ।
ਅਸੀਂ ਨਾ ਬਣਾਉਣ ਡਏ ਸਲਾਹ ਵਾਂਢੇ ਜਾਣ ਦੀ ਤੁਹਾਡੇ ਸਹੁਰਿਆਂ ਦੇ।
ਅੱਛਾ।
ਤੇ ਪਰ ਪਹਿਲਾਂ ਤੁਸੀਂ ਏਦਾਂ ਕਰੋ ਵੀ ਡਾਕਟਰ ਦੇ ਜਾਓ, ਅੱਖਾਂ ਵਾਲੇ ਦੇ, ਇਲਾਜ ਕਰਾਓ ਤੇ ਐਨਕ ਲਵਾਓ ਤੇ ਫੇਰ ਤੁਹਾਨੂੰ ਪਤਾ ਲੱਗਣਾ ਕਿ ਪਾਣੀ ਮੈਂ ਕਿੱਥੇ ਲਾਇਆ ਵਾ।
ਮੈਂ ਅੱਖਾਂ ਦਾ ਵੀ ਇਲਾਜ ਕਰਾ ਲੂੰਗਾ ਤੇ ਕੰਨਾਂ ਦਾ ਵੀ ਕਰਾ ਲੂੰਗਾ, ਤੂੰ ਆਪਣੇ ਸਿਰ ਦਾ ਇਲਾਜ ਕਰਾ।
ਉਹ ਭਰਾਵਾ ਹੁਣ ਤੁਸੀਂ ਨਾ ਲੜ ਪਿਓ ਇੱਥੇ, ਮੈਂ ਕਿਹਾ ਕਲਾ ਘਰੋਂ ਮੁੱਕੀ ਆ।
ਉਹ ਤੇਰੇ ਸਾਹਮਣੇ ਵੇਖ ਕਿੱਦਾਂ ਡਈ ਬੋਲਣ, ਮੈਂ ਉਦਾਂ ਤੇਰੇ ਨਾਲ ਗੱਲ ਕਰਨ ਡਿਆ ਤੇ ਇਹ ਵਿੱਚ ਉਤਰਾ ਹੀ ਲੱਤ ਅੜਾਈ ਤੁਰੀ ਜਾਂਦੀ ਹੈ।
ਉਹ ਵੀ ਸੱਚੀ ਰਹੀ ਮੇਰੀ ਸਾਈਡ ਲੈਣ ਹੁਣ।
ਜੇ ਤੁਸੀਂ ਗੱਲ ਕਰਨੀ ਸੀ ਨਾ, ਆਪਾਂ ਐਵੇਂ ਗੱਲਾਂ ਕਰਨ ਡਏ ਆ, ਤੁਸੀਂ ਵੀ ਕਿਸ ਹਿਸਾਬ ਨਾਲ ਗੱਲ ਕਰ ਲੈਂਦੇ। ਮੈਂ ਉਦਾਂ ਗੱਲ ਕਰਨ, ਤੂੰ ਆਹੋ ਤੂੰ ਛੱਡੀ ਆ, ਤੁਸੀਂ ਤੇ ਐਂ ਡੈ ਪਏ ਆਣ ਕੇ ਉਹਨੂੰ ਵਿਚਾਰੇ ਨੂੰ ਐਲੀ ਐਲੀ ਕਰਦੇ ਪੈ ਗਏ ਆਣ ਕੇ।
ਮੈਂ ਤੇ ਤੈਨੂੰ ਉਹੀ ਨਹੀਂ ਚੰਗਾ ਲੱਗਦਾ।
ਲੈ।
ਗੱਲ ਤੇ ਆ ਹੀ।
ਸੁਣ ਲੈ ਇਹਦੇ ਕੋਲ ਹੁਣ।
ਹੈਂ?
ਇਹਦਾ ਸਰ ਗਿਆ ਵਾ।
ਇਹਨੂੰ ਤੂੰ ਨਹੀਂ ਚੰਗਾ ਲੱਗਦਾ, ਤੈਨੂੰ ਇਹ ਨਹੀਂ ਚੰਗੀ ਲੱਗਦੀ ਹੋਣਾ।
ਨਹੀਂ, ਮੈਂ ਨਹੀਂ ਚੰਗਾ ਲੱਗਦਾ ਇਹਨੂੰ।
ਆੜਾ ਤੂੰ ਘੜੀ ਕੁ ਪਿੱਛੇ ਬੰਬੀ ਜਾਣਾ, ਵੇਖੀ ਕਿਤੇ ਹੋਰ ਨਵਾਂ ਚੰਨ ਚੜਾ ਦੀ।
ਵਾਹਿਗੁਰੂ ਵਾਹਿਗੁਰੂ।
ਆਹੋ।
ਗਾਣਾ ਆਉਂਦਾ ਹੁੰਦਾ ਨਾ, ਹੁਣ ਚੰਗੀ ਨਹੀਂ ਲੱਗਦੀ, ਚੰਗੀ ਨਹੀਂ ਲੱਗਦੀ, ਮੈਂ ਵੀ ਹੁਣ ਤੈਨੂੰ ਚੰਗੀ ਨਹੀਂ ਲੱਗਦੀ, ਉਹ ਗੱਲ ਹੀ ਉਹ ਹੁਣ ਇਹਦੀ।
ਉਹ ਤੂੰ ਯਾਰ।
ਚੱਲ ਠੀਕ ਆ, ਲੜਾਈ ਮਾਫ ਕਰੋ, ਗੁੱਸਾ ਮਾਫ ਕਰੋ ਤੇ ਵਾਂਢੇ ਜਾਣਾ ਵਾ ਤੇ
ਇਹਨੂੰ ਮਨਾ ਤੇ ਇਹਨੂੰ ਲੈ ਜਾ ਨਾਲ।
ਹੈਂ?
ਇਹਨੂੰ ਲੈ ਜਾ ਨਾਲ।
ਨਹੀਂ ਨਹੀਂ, ਸਾਰਿਆਂ ਨੇ ਜਾਣਾ ਵਾ, ਬਲਜੀਤ ਨੂੰ ਦੱਸ ਜਾ ਕੇ।
ਚੰਗਾ।
ਆਹੋ।
ਤੇ ਜਾਣਾ ਕਦੋਂ ਆ?
ਜਾਵਾਂਗੇ ਅੱਜ ਜਾਂ ਸਵੇਰੇ ਕੇ, ਜਦੋਂ ਕਹਿ ਹੀ ਦਿੱਤਾ ਜਾਣਾ। ਨਾਲੇ ਅਗਲੇ ਨੇ ਕੰਮ ਕੀਤਾ, ਨਾਲੇ ਉਹਦੇ ਮੂੰਹ ਤੇ ਆਣ ਕੇ ਫੜਫੜ ਕਰ ਦਿੱਤਾ ਵਾ। ਉਦਾਂ ਕਿਤੇ ਸਹਿ ਸੁਭਾਅ ਕੀ ਰਹਿੰਦਾ ਵੀ ਵੀਰ ਹੁਣ ਪੱਠੇ ਲੈਣ ਜਾਵੇਂਗਾ ਤੇ ਮੇਰਾ ਪੁੱਤ ਆਪਣੇ ਹੀ ਲਿਆਵੀਂ, ਉਦੋਂ ਤੂੰ ਸੁੱਖੇ ਦੇ ਲੈਣ ਦੇ ਸੀਗੇ। ਐਦਾਂ ਕਰਕੇ ਗੱਲ ਕਰੀਦੀ ਹੁੰਦੀ ਸਹਿ ਸੁਭਾਅ।
ਚੰਗਾ ਹੋ ਗਿਆ, ਏਦਾਂ ਹੀ ਕਰੂੰਗਾ, ਸਹੀ ਕਰ ਲੂੰਗਾ। ਤੂੰ ਐਵੇਂ ਮਰੀ ਜਾਂਦੀ ਆਪਣੀਆਂ ਗੱਲਾਂ, ਮੈਂ ਤਾਂ ਉਤਰਾ ਉਹਨੂੰ ਡਿਆ ਸੀ ਆਖਣ।
ਚੱਲ ਠੀਕ ਆ, ਹੁਣ ਤੁਸੀਂ ਆਪਣੇ ਪੱਠੇ ਆਪ ਲਿਆਓ ਤੇ ਨਾ ਕਿਸੇ ਨੂੰ ਆਖੋ ਹੀ, ਠੀਕ ਆ ਨਾ? ਆਪਣਾ ਕਾਰਜ ਆਪੇ ਸਵਾਰੋ ਤੇ ਚਲੋ ਤਿਆਰ ਤੁਰ ਹੋ ਕੇ ਤੇ ਫਿਰ ਜਾਂ ਵੇਖ ਲਓ, ਕਰ ਲਓ ਸਲਾਹ, ਪੁੱਛਦੇ ਆ ਬਲਜੀਤ ਕੀ ਆਂਦੀ ਆ। ਸੱਚ ਬਲਜੀਤ ਕਹਿਣ, ਆਏ ਹਾਏ ਦਿਮਾਗ ਖਰਾਬ ਹੋ ਗਿਆ। ਬਲਜੀਤ ਨਾਲ ਹੋ ਗਈ ਗੱਲ।
ਮੈਂ ਤਾਂ ਹੀ ਤੈਨੂੰ ਆਹਨਾ ਵੀ ਆਪਣੇ ਦਿਮਾਗ ਦਾ ਇਲਾਜ ਕਰਾ ਲਾ, ਕਰਾ ਲਾ, ਕਰਾ ਲਾ।
ਉਹ ਨਾ ਹੋ ਗਈ ਗੱਲ, ਉਹ ਆਂਦੀ ਭੂਆ ਚੱਲੀਏ ਚੱਲ।
ਚਲੋ ਜਿੱਦਣ ਤੁਸੀਂ ਜਾਣਾ ਦੱਸੋ, ਮੈਨੂੰ ਇਹ ਆ ਵੀ ਇੱਕ ਦਿਨ ਪਹਿਲਾਂ ਦੱਸਿਓ।
ਬਸ ਇੱਕ ਦਿਨ ਪਹਿਲਾਂ। ਅੱਜ ਆਪਣੇ ਪੱਠੇ ਪੁੱਠੇ ਬਣਾ ਲਓ, ਸਵੇਰੇ ਜਾਵਾਂਗੇ।